ਜੇ ਅਸੀਂ ਇੱਕ ਨਾ ਹੋਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਗੁਲਾਮਾਂ ਵਾਂਗ ਜਿਵੇਂ ਗੁਲਾਮ ਹੁੰਦੇ ਆ ਨਾ ਜਿਹਦੇ ਗਲਾਂ ਦੇ ਵਿੱਚ ਪਟੇ ਪਾਏ ਹੁੰਦੇ ਆ ਐਹੋ ਜਿਹਾ ਵਿਵਹਾਰ ਸਾਡੇ ਨਾਲ ਸਾਡੇ ਨਾਲ ਇਸ ਟਾਈਮ ਕੀ ਵਾਪਰ ਰਿਹਾ ਸਾਡੇ ਕੋਲ ਕੁਝ ਨੌਂ ਸਮਾਨ ਡਿਗਰੂ ਕੜਤੀ ਜਿਹਨਾਂ ਚ ਲੱਖੇ 100 ਦੇ ਕਰੀਬ ਪੰਜਾਬੀਆਂ ਦੀ ਉਹਨਾਂ ਦੇ ਵਿੱਚ ਕਿਉਂ ਨੀ ਏਲਾ ਚ ਕੋਈ ਦੋਸਤ ਨਹੀਂ ਕੋਈ ਕਤਲ ਨਹੀਂ ਕੀਤਾ ਸਿਰਫ ਅਮਰ ਚਿਖਾਉਣਾ ਕੱਚ ਬੋਲਣਾ ਸਿੱਖੀ ਦਾ ਪ੍ਰਚਾਰ ਕਰਨਾ ਕੌਮ ਨੂੰ ਅੱਗੇ ਲਿਜਾਣਾ ਤੇ ਜਦੋਂ ਫਿਰ ਸ਼ੇਰ ਨੂੰ ਕੋਈ ਗਿੱਧੜ ਜਗਾਊਗਾ ਕਿ ਸ਼ਹਿਰ ਦਾ ਫਿਰ ਪਊਗਾ ਹੀ ਨਾ ਕਿ ਉਸ ਤੋਂ ਬਾਅਦ ਇਹ ਜੀ ਸੋਚਿਆ ਕਿਸੇ ਨੇ ਕਿ ਸੰਦੀਪ ਸਣੀ ਨੂੰ ਚਿੰਬੜੇ ਹੋਣਗੇ ਜਾਂ ਕੋਈ ਇਨਕੁਆਇਰੀ ਨਹੀਂ ਕੀਤੀ ਸੰਦੀਪ ਸਣੀ ਭਰਾ ਤੇ ਸਾਡੇ ਯੋਧੇ ਤੇ ਇੰਨਾ ਕੁ ਤਸੱਦਬਤਾ ਆਇਆ ਇੰਨਾ ਕੁ ਤਸੱਦਬਤਾ ਆਇਆ ਵਕੀਲਾਂ ਨੇ ਦੱਸਣ ਅਨੁਸਾਰ ਕਿ ਤਿੰਨ ਕਿਸੇਰੇ ਖੂਨ ਦੇ ਨਿਕਲ ਗਏ ਇੰਨਾ ਕੁ ਸਵਾਸ ਕਰਦਾ ਸਾਰੇ ਠੀਕ ਠਾਕ ਹੋਮੋਂਗੇ ਇੱਕ ਮੈਂ ਬੇਨਤੀ ਕਰਨ ਲੱਗਿਆ ਕੌਮ ਨੂੰ ਹੱਥ ਜੋੜ ਕੇ ਕਿ ਆਪਣੇ ਚ ਭਾਵੇਂ ਲੱਖ ਬਖਰੇਵੇਂ ਨੇ ਵਕ-ਵਕ ਜੱਥੇਬੰਦੀਆਂ ਬਣਾ ਲਈਆਂ ਵਕ-ਵਕ ਰਾਹਾਂ ਤੇ ਤੁਰਨੇ ਆਂਗੇ ਪਰ ਸੰਦੀਪ ਸਣੀ ਵਾਲੇ ਮਸਲੇ ਤੇ ਸਾਨੂੰ ਇੱਕ ਮੁਠ ਹੋਣ ਦੀ ਲੋੜ ਹੈ ਜੇ ਅਸੀਂ ਇੱਕ ਨਾ ਹੋਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਗੁਲਾਮਾਂ ਵਾਂਗ ਜਿਵੇਂ ਗੁਲਾਮ ਹੁੰਦੇ ਆ ਨਾ ਜਿਹਦੇ ਗਲਾਂ ਦੇ ਵਿੱਚ ਪਟੇ ਪਾਏ ਹੁੰਦੇ ਆ ਐਹੋ ਜਿਹਾ ਵਿਵਹਾਰ ਸਾਡੇ ਨਾਲ ਹੋਣਾ ਜੇ ਇਕੱਠੇ ਨਾ ਹੋਏ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਨਾਲ ਇਸ ਟਾਈਮ ਕੀ ਵਾਪਰ ਰਿਹਾ ਹੈ ਸਾਡੇ ਕੁਝ ਨੌਜਵਾਨ ਡਿਗਰੂ ਕੜਦੀਆਂ ਜਿਨ੍ਹਾਂ ਚ ਬੈਠੇ ਆ 100 ਦੇ ਕਰੀਬ ਪੰਜਾਬ ਦੀਆਂ ਥੇਲਾਂ ਦੇ ਵਿੱਚ ਆ ਕਿਉਂ ਨੇ ਥੇਲਾਂ ਚ ਕੋਈ ਦੋਸ਼ ਨਹੀਂ ਕੋਈ ਕਤਲ ਨਹੀਂ ਕੀਤਾ ਸਿਰਫ ਅਮਰਤਿ ਸਿਕਾਉਣਾ ਸੱਚ ਬੋਲਣਾ ਸਿੱਖੀ ਦਾ ਪ੍ਰਚਾਰ ਕਰਨਾ ਕੌਮ ਨੂੰ ਅੱਗੇ ਲੈ ਕੇ ਜਾਣਾ ਇਹ ਉਹਨਾਂ ਦਾ ਕਸੂਰ ਹੈ ਤੇ ਸਾਡਾ ਭਰਾ ਸੰਦੀਪ ਸਿੰਘ ਸਣੀ ਉਹ ਜੇਲ੍ਹ ਦੇ ਵਿੱਚ ਹੈ ਤੇ ਤਿੰਨ ਗਿੱਦੜ ਉਹਨੂੰ ਇਕੱਠੇ ਹੋ ਕੇ ਚਿੰਬੜਦੇ ਆ ਮਾਰਨ ਦੀ ਕੋਸ਼ਿਸ਼ ਕਰਦੇ ਆ ਜਿਹੜੇ ਆਪਣੇ ਆਪ ਨੂੰ ਸੂਬਾ ਸਰਹੰਦ ਕਹੋਣ ਵਾਲਾ ਬੰਦਾ ਸੀ ਉਹ ਚਿੰਬੜਦਾ ਪਹਿਲਾਂ ਬੜਾ ਅਤਾਚਾਰਿਆ ਕੀਤਾ ਹੋਇਆ ਉਹਨਾਂ ਨੇ ਤਾਂ ਕਰਕੇ ਉਹ ਤਿੰਨ ਬੰਦੇ ਜੇਲ੍ਹ 'ਚ ਨੇ ਤੇ ਅੱਗੇ ਸੰਦੀਪ ਸੁਣੀ ਸ਼ੇਰ ਦਾ ਰੂਪ ਧਾਰ ਕਰ ਲੈਂਦਾ ਤੇ ਜਦੋਂ ਫਿਰ ਸ਼ੇਰ ਨੂੰ ਕੋਈ ਗਿੱਦੜ ਜਗਾਊਗਾ ਤੇ ਸ਼ੇਰ ਤਾਂ ਫਿਰ ਪਊਗਾ ਹੀ ਨਾ ਤੇ ਉਸ ਤੋਂ ਬਾਅਦ ਇਹ ਨਹੀਂ ਸੋਚਿਆ ਕਿਸੇ ਨੇ ਕਿ ਸੰਦੀਪ ਸਣੀ ਨੂੰ ਚਿੰਬੜੇ ਹੋਣਗੇ ਜਾਂ ਕੋਈ ਇਨਕੁਆਇਰੀ ਨਹੀਂ ਕੀਤੀ ਸੰਦੀਪ ਸਣੀ ਭਰਾ ਤੇ ਸਾਡੇ ਯੋਧੇ ਤੇ ਇੰਨਾ ਕੁ ਤਸੱਦਦ ਘਾਇਆ ਇੰਨਾ ਕੁ ਤਸੱਦਦ ਘਾਇਆ ਵਕੀਲਾਂ ਦੇ ਦਸਾਣ ਅਨੁਸਾਰ ਕਿ ਤਿੰਨ ਕਿਸੇਰੇ ਖੂਨ ਦੇ ਨੁੱਚੜ ਗਏ ਇੰਨਾ ਕੁ ਮਾਰੇ ਉਹਦੇ ਅੱਖਾਂ ਲੀਲੀਆਂ ਕਰ ਦਿੱਤੀਆਂ ਕਸੂਰ ਕੀ ਐ ਸਿੱਖਾਂ ਦਾ ਸਿੱਖਾਂ ਦਾ ਕਸੂਰ ਇਹੀ ਹੈ ਕਿ 90% ਕੁਰਬਾਨੀਆਂ ਨੇ ਸਾਡੀਆਂ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਸਿੱਖਾਂ ਦਾ ਕਸੂਰ ਇਹੀ ਹੈ ਕਿ ਜਿੱਥੇ ਕੋਈ ਆਫਤ ਆਉਂਦੀ ਹੈ ਸਭ ਤੋਂ ਮੂਰੇ ਇਹ ਹੁੰਦੇ ਆ ਸਿੱਖਾਂ ਦਾ ਕਸੂਰ ਇਹੀ ਹੈ ਕਿ ਭੁੱਖਿਆਂ ਨੂੰ ਇਹ ਲੰਬਰ ਸਕਾਉਂਦੇ ਆ ਸਿੱਖਾਂ ਦਾ ਕਸੂਰ ਇਹੀ ਹੈ ਕਿ ਆਪਣੇ ਹੱਟ ਮੰਗਦੇ ਸਰਕਾਰ ਨੇ ਅੱਜ ਤੱਕ ਕਦੇ ਇਹ ਸੋਚਿਆ ਕਿ ਜਿਨ੍ਹਾਂ ਨੂੰ ਅਸੀਂ ਕੁੱਟ ਰਹੇ ਹਾਂ ਜਿਨ੍ਹਾਂ ਨੂੰ ਅਸੀਂ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਆ ਜਿਨ੍ਹਾਂ ਨੂੰ ਅਸੀਂ ਦੱਬ ਰਹਾਂਗੇ ਜਿਨ੍ਹਾਂ ਤੇ ਅਸੀਂ ਝੂਠੇ ਜੁਏਪੀ ਐਨਐਸਏ ਲਾ ਰਹਾਂਗੇ ਉਹਨਾਂ ਨੇ ਕਿਸੇ ਟਾਈਮ ਤੁਹਾਨੂੰ ਇਸ ਕੁਰਸੀਆ ਯੋਗੇ ਕੀਤਾ ਹੋਇਆ ਜਿਹੜੀਆਂ ਕੁਰਸੀਆਂ ਤੇ ਤੁਸੀਂ ਬੈਠੇ ਹੋ ਜੇ ਇਹ ਕੌਮ ਨਾ ਹੁੰਦੀ ਤਾਂ ਇਹ ਕੁਰਸੀਆਂ ਵੀ ਨਾ ਹੁੰਦੀਆਂ ਜੇ ਪਿਤਾ ਦਸ਼ਮੇਸ਼ ਨਾ ਹੁੰਦਾ ਤਾਂ ਇਹ ਦੇਸ਼ ਵੀ ਨਾ ਹੁੰਦਾ ਇਹ ਸਾਦਨਾ ਬਰਤਾਰਾ ਵਾਪਰ ਕਿਉਂ ਰਿਹਾ ਵਾਪਰ ਬਾਈ ਤਾ ਰਿਹਾ ਕਿਉਂਕਿ ਅਸੀਂ ਵੀ ਬਹੁਤ ਥਾਵਾਂ ਤੇ ਗਲਤ ਆ ਅਸੀਂ ਵੀ ਕਦੇ ਇਕੱਠੇ ਹੋਣ ਦਾ ਹੰਬਲਾ ਨਹੀਂ ਮਾਰਿਆ ਅਸੀਂ ਵੀ ਕਦੇ ਇੱਕ ਹੋਣ ਲਈ ਤੁਰੇ ਨਹੀਂ ਅਸੀਂ ਵੀ ਕੱਲੇ ਇਨਸਾਨ ਸਾਹਿਬ ਹੈਟ ਇਕੱਠੇ ਨਹੀਂ ਹੋਏ ਜਿੱਦ ਦੇ ਇਕੱਠੇ ਹੋ ਜਾਣਗੇ ਇਨਸਾਨ ਸਾਹਿਬ ਹੈਟ ਇੱਕ ਝੰਡੇ ਹੈਟ ਕਿਸੇ ਇਨਸਾਨ ਸਾਹਿਬ ਤੇ ਫਿਰ ਕੋਈ ਨਹੀਂ ਜੰਮਿਆ ਕਿ ਸਾਨੂੰ ਕੋਈ ਹੱਥ ਪਾਜੂ ਸਾਡੇ ਤੇ ਐਨਐਸਏ ਲਾ ਦੂ ਸਾਨੂੰ ਕੋਈ ਜੇਲ੍ਹ ਦੇ ਵਿੱਚ ਤਸੱਦਦ ਹੋ ਸਾਡੇ ਮੁੰਡਿਆਂ ਤੇ ਫਿਰ ਕੋਈ ਨਹੀਂ ਕਰ ਸਕਦਾ ਅਗਲੇ ਨੂੰ ਪਤਾ ਕਿ ਢੜੇ ਬਣੇ ਹੋਏ ਨੇ ਬਾਸ ਕੋਈ ਕਿਸੇ ਨਾਲ ਨੇ 10 ਕੋਈ ਕਿਸੇ ਨਾਲ ਨੇ ਤਾਂ ਕਰਕੇ ਸਾਡੇ ਭਰਾ ਸੰਦੀਪ ਸਨਿ ਅਰਗਿਆ ਤੇ ਹਮਲੇ ਹੁੰਦੇ ਆ ਤਾਂ ਸਾਨੂੰ ਕੁੱਟਿਆ ਜਾਂਦਾ ਤਾਂ ਮਾਰਿਆ ਜਾਂਦਾ ਤਸੱਦਦ ਹੋ ਰਿਹਾ ਇੱਕ ਹੋਂ ਦੀ ਲੋੜ ਹੈ ਕੌਮ ਨੂੰ ਹੱਥ ਜੋੜ ਕੇ ਬੇਨਤੀ ਹੈ ਜਦੋਂ ਤੱਕ ਕੌਮ ਇੱਕ ਨਹੀਂ ਨਾ ਹੁੰਦੀ ਉਦੋਂ ਤੱਕ ਸਾਡੇ ਭਰਾਵਾਂ ਤੇ ਤਸੱਦਦ ਇਸੇ ਤਰ੍ਹਾਂ ਸਰਕਾਰ ਪ੍ਰਸ਼ਾਸਨ ਟਾਉਂਦਾ ਰਹੂਗਾ ਇਹ ਬੇਨਤੀ ਹੈ ਕਿ ਭਾਈ ਇੱਕ ਕੇਸ ਰੇ ਇਨਸਾਨ ਸਾਹਿਬ ਇਹ ਇਕੱਠੇ ਹੋ ਜੋ ਸਾਰੀਆਂ ਜਥੇਬੰਦੀਆਂ ਭਾਵੇਂ ਕਿ ਇਸੇ ਮਸਲੇ ਲਈ ਹੋ ਜੋ ਸੰਦੀਪ ਸਨਿ ਵਾਲੇ ਮਸਲੇ ਤੇ ਹੋ ਜੋ ਇੱਠੇ ਹੋ ਜੋ ਜੇ ਤੁਸੀਂ ਆਪਣੇ ਨੌਜਵਾਨਾਂ ਨੂੰ ਬਚਾਉਣਾ ਹੈ ਉਹਨਾਂ ਤੇ ਤਸੱਦ ਜਿਹੜਾ ਢਾਉਂਦੀ ਹੈ ਸਰਕਾਰ ਜਿਹੜਾ ਤਸੱਦ ਸਰਕਾਰ ਢਾਉਂਦੀ ਹੈ ਜੋ ਉਹ ਤੋਂ ਤੁਸੀਂ ਹਟਾਉਣਾ ਹੈ ਪਹਿਲਾਂ ਸਾਡੇ ਨੌਜਵਾਨ ਡਿਬਰੂਗੜੀ ਜ਼ਿਲ੍ਹੇ ਚ ਬੈਠੇ ਆ ਹੁਣ ਸਾਡਾ ਭਰਾ ਸੰਦੀਪ ਸੋਨੀ ਤਿੰਨ ਕਸਰੇ ਖੂਨ ਦੇ ਨੁੱਚੜ ਗਏ ਅੱਖ ਨੀਲੀ ਹੋਈ ਆ ਤੁਰਿਆ ਨਹੀਂ ਜਾ ਰਿਹਾ ਹਨ ਤੇ ਜਦੋਂ ਉਹ ਝਕਾਰਾ ਲਾਉਂਦਾ ਤਾਂ ਉਹਨੂੰ ਦੱਬ ਦਿੱਤਾ ਜਾਂਦਾ ਉਹਨੂੰ ਚੱਕ ਕੇ ਲਜਾਇਆ ਜਾਂਦਾ ਜਿਵੇਂ ਕੋਈ ਬਾਲਾ ਵੱਡਾ ਕ੍ਰਾਈਮਨਲ ਹੁੰਦਾ ਸੋ ਇਹਨਾਂ ਚੀਜ਼ਾਂ ਤੋਂ ਜੇ ਤੁਸੀਂ ਨੇ ਚਾਹਤ ਪਾਉਣਾ ਚਾਹੁੰਦੇ ਹਾਂ ਕੌਮ ਨੂੰ ਬੇਨਤੀ ਹੈ ਕਿ ਆਓ ਆਪਾਂ ਇਕੱਠੇ ਹੋਈਏ ਕੇਸਰੀਨ ਸਿੰਘ ਸਾਹਿਬ ਇਹ ਇਕੱਠੇ ਹੋ ਕੇ ਆਪਾਂ ਅਪਰਾਲੇ ਕਰੀਏ ਤੇ ਸਰਕਾਰ ਨੂੰ ਦੱਸੀਏ ਸੀ ਕਿ ਆਹ ਕੌਮ ਹੈ ਸਾਡੀ ਭਾਈ ਆਹ ਆਸ ਇਹ ਮੈਂ ਬੇਨਤੀ ਕੀਤੀ ਹੈ ਕਿਰਪਾ ਕਰਕੇ ਬੇਨਤੀ ਨੂੰ ਮਨਜ਼ੂਰ ਕਰਿਓ ਤੇ ਆਪਣੇ ਨੌਜਵਾਨਾਂ ਨੂੰ ਜਿਨ੍ਹਾਂ ਤੇ ਤਸੱਦਦ ਟਾਇਆ ਜਾ ਰਿਹਾ ਉਹਨਾਂ ਨੂੰ ਆਪਾਂ ਬਚਾਈਏ ਤੇ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਚੰਗੀ ਕੌਮ ਇੱਕ ਚੜ੍ਹਦੀ ਕਲਾ ਵਾਲੀ ਕੌਮ ਜਿਹੜੀ ਪਿੱਛੇ ਵੀ ਕੁਰਬਾਨੀਆਂ ਦਿੰਦੀ ਆਈ ਹੈ ਉਹਨੂੰ ਆਪਾਂ ਅੱਗੇ ਲੈ ਕੇ ਜਾਈਏ ਤੇ ਆਪਾਂ ਦੱਸੀਏ ਕਿ ਅਸੀਂ ਕੌਣ ਹਾਂ ਅਸੀਂ ਸਿਧਾਂਤਾਂ ਤੋਂ ਹਿਲੋ ਚੁੱਕੇ ਹਾਂ ਅਸੀਂ ਸਿਧਾਂਤਾਂ ਤੋਂ ਭੱਜ ਚੁੱਕੇ ਹਾਂ ਅਸੀਂ ਕੁਝ ਸਾਡੇ ਗਦਾਰ ਸਰਕਾਰਾਂ ਨਾਲ ਰਲੇ ਫਿਰਦੇ ਆ ਕੋਈ ਝਾੜੂ ਦਾ ਚਮਚਾ ਬਣਿਆ ਫਿਰਦਾ ਦਾਣੀਆਂ ਰੱਖ ਕੇ ਗਾਤਰੇ ਪਾ ਕੇ ਝਾੜੂ ਵਾਲਾ ਮਗਰ ਫਿਰਦਾ ਕੋਈ ਕਾਂਗਰਸ ਮਗਰ ਫਿਰਦਾ ਕੋਈ ਕਾਲੀਆਂ ਮਗਰ ਫਿਰਦਾ ਅਸੀਂ ਇਕੱਠੇ ਕਿੱਦੇ ਹੋਵਾਂਗੇ ਅਸੀਂ ਇੱਕ ਕਿੱਦੇ ਹੋਵਾਂਗੇ ਅਸੀਂ ਆਪਣੀ ਕੌਮ ਲਈ ਕਦੋਂ ਲੜਾਂਗੇ ਅਸੀਂ ਸਿਧਾਂਤਾਂ ਲਈ ਆਪਣਹ ਹੱਕਾਂ ਲਈ ਕਦੋਂ ਲੜਾਂਗੇ ਅਸੀਂ ਤਾਂ ਲੜੀ ਜਾਂਦੇ ਆ ਬਾਈ ਕੋਈ ਭਾਂਤਮਾਨ ਪਿੱਛ ਕੋਈ ਬਾਦ ਲੰਗਾ ਪਿੱਛੇ ਲੜੀ ਜਾਂਦਾ ਕੋਈ ਕਾਂਗਰਸ ਪਿੱਛੇ ਲੜੀ ਜਾਂਦਾ ਇਸ ਕਰਕੇ ਆਪ ਇਕੱਠੇ ਕਿੱਦੇ ਹੋਣਾ ਚੁਕੋਗੇ ਆਪ ਦੀ ਲੜਾਈ ਕਿੱਦੇ ਲੜੋਗੇ ਇਹ ਕੌਮ ਨੂੰ ਬੇਨਤੀ ਹੈ